ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਇੱਕ ਅਜਿਹੇ ਹਲਵੇ ਦੀ ਰੈਸਪੀ ਲੈ ਕੇ ਆਈ ਹਾਂ ਜਿਹੜਾ ਤੁਸੀਂ ਨਾ ਤੇ ਕਦੀ ਪਹਿਲਾਂ ਬਣਾਇਆ ਹੋਏਗਾ ਤੇ ਨਾ ਹੀ ਕਦੀ ਕਿਤੇ ਖਾਧਾ ਹੋਏਗਾ। ਇਹ ਹਲਵਾ ਇੰਨਾ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ ਕਿ ਤੁਸੀਂ ਜਦੋਂ ਇਹਨੂੰ ਇੱਕ ਵਾਰ ਬਣਾਓਗੇ, ਤੁਹਾਡਾ ਬਾਰ-ਬਾਰ ਇਹੀ ਹਲਵਾ ਖਾਣ ਦਾ ਦਿਲ ਕਰੇਗਾ। ਤੁਹਾਨੂੰ ਪੱਕਾ ਇੱਕ ਸੌ ਇੱਕ ਪਰਸੈਂਟ ਹਲਵਾ ਪਸੰਦ ਆਏਗਾ, ਗਰੰਟੀ ਨਾਲ ਮੈਂ ਕਹਿੰਦੀ ਹਾਂ। ਜੇ ਤੁਹਾਨੂੰ ਨਹੀਂ ਪਸੰਦ ਆਏਗਾ, ਤੁਸੀਂ ਮੈਨੂੰ ਮਤਲਬ ਕਮੈਂਟ ਕਰਕੇ ਜਾਣਾ ਮੇਰੀ ਵੀਡੀਓ ਦੇ ਉੱਤੇ ਕਿ ਤੁਹਾਡਾ ਹਲਵਾ ਬਿਲਕੁਲ ਸਵਾਦ ਨਹੀਂ ਬਣਿਆ, ਠੀਕ ਹੈ। ਆਓ ਅਸੀਂ ਇਹਨੂੰ ਬਣਾਈਏ ਫਿਰ। ਸਭ ਤੋਂ ਪਹਿਲਾਂ ਪਰਾਤ ਦੇ ਵਿੱਚ ਅਸੀਂ ਇੱਕ ਕੌਲੀ ਬੇਸਣ ਦੀ ਪਾ ਲਵਾਂਗੇ। ਜਿਹੜੀ ਕੌਲੀ ਅਸੀਂ ਬੇਸਣ ਦੀ ਲਵਾਂਗੇ, ਉਸੇ ਹੀ ਕੌਲੀ ਦੇ ਵਿੱਚ ਅਸੀਂ ਮਲਾਈ ਪਾਵਾਂਗੇ। ਮਲਾਈ ਅਸੀਂ ਲਵਾਂਗੇ ਇੱਕ ਕੌਲੀ, ਉਹਦੇ ਤੋਂ ਅਸੀਂ ਦੋ ਤਿੰਨ ਚਮਚ ਘੱਟ, ਮੀਨਸ ਕਿ ਊਣੀ ਕੁ ਕੌਲੀ ਅਸੀਂ ਮਲਾਈ ਦੀ ਲੈ ਲਵਾਂਗੇ। ਮਲਾਈ ਅਸੀਂ ਤਾਜ਼ੀ ਵੀ ਲੈ ਸਕਦੇ ਹਾਂ, ਜੇ ਦੋ ਤਿੰਨ ਦਿਨ ਪੁਰਾਣੀ ਹੋਵੇ ਉਹ ਵੀ ਲੈ ਸਕਦੇ ਹਾਂ, ਪਰ ਜੇ ਮੌਸਮ ਠੰਡੀਆ ਦਾ ਹੋਵੇ, ਮਤਲਬ ਹੁਣ ਜਿੱਦਾਂ ਸਿਆਲ ਹੈਗਾ, ਤੇ ਇਹਦੀ ਜਿਹੜੀ ਮਲਾਈ ਹੈ ਬਿਲਕੁਲ ਖਰਾਬ ਨਹੀਂ ਹੁੰਦੀ, ਦੋ ਤਿੰਨ ਦਿਨ ਪੁਰਾਣੀ ਹੋਵੇ ਤੇ ਚਲੇਗੀ। ਮਲਾਈ ਪਾਉਣ ਤੋਂ ਬਾਅਦ ਅਸੀਂ ਬੇਸਣ ਤੇ ਮਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਦਾ ਇੱਕ ਪੇੜਾ ਬਣਾ ਕੇ ਤਿਆਰ ਕਰਾਂਗੇ। ਜਦੋਂ ਅਸੀਂ ਬੇਸਣ ਤੇ ਮਲਾਈ ਨੂੰ ਮਿਕਸ ਕਰਨਾ ਹੈ ਤੇ ਜਿਹੜਾ ਬੇਸਣ ਹੈ ਹੱਥਾਂ ਦੇ ਨਾਲ ਬਹੁਤ ਚਿਪਕਦਾ ਹੈ। ਜਦੋਂ ਅਸੀਂ ਇਹਦਾ ਪੇੜਾ ਬਣਾਉਣਾ ਹੈ, ਚੰਗੀ ਤਰ੍ਹਾਂ ਹੱਥਾਂ ਦੇ ਨਾਲੋਂ ਲਾਹ ਕੇ ਪੂਰਾ ਮਤਲਬ ਇਹਦਾ ਪੇੜਾ ਬਣਾ ਕੇ ਤਿਆਰ ਕਰ ਲਵਾਂਗੇ। ਤੇ ਜਿਹੜਾ ਬੇਸਣ ਹੈ ਸਾਡਾ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਹੈ ਤੇ ਇਹਦਾ ਪੇੜਾ ਵੀ ਬਣ ਗਿਆ ਹੈ। ਜੇ ਤੁਹਾਨੂੰ ਮਤਲਬ ਮਿਕਸ ਕਰਦੇ ਸਮੇਂ ਮਲਾਈ ਥੋੜ੍ਹੀ ਲੱਗੇ, ਤੁਸੀਂ ਬਾਅਦ ਵਿੱਚ ਥੋੜ੍ਹੀ ਬਹੁਤੀ ਐਡ ਕਰ ਸਕਦੇ ਹੋ ਆਪਣੇ ਹਿਸਾਬ ਨਾਲ। ਹੁਣ ਅਸੀਂ ਗੈਸ ਦੇ ਉੱਤੇ ਕੜਾਹੀ ਰੱਖ ਦੇਵਾਂਗੇ ਤੇ ਕੜਾਹੀ ਦੇ ਵਿੱਚ ਅਸੀਂ ਇੱਕ ਕੌਲੀ ਦੇ ਕਰੀਬ ਜਿਹੜਾ ਦੇਸੀ ਘਿਓ ਪਾਵਾਂਗੇ ਮੈਲਟ ਕੀਤਾ ਹੋਇਆ। ਇੱਥੇ ਮੇਰੇ ਕੋਲ ਮੈਲਟ ਘਿਓ ਨਹੀਂ ਸੀਗਾ, ਇਸ ਕਰਕੇ ਮੈਂ ਅੰਦਾਜ਼ੇ ਦੇ ਨਾਲ ਇੱਕ ਕੌਲੀ ਦੇ ਕਰੀਬ ਜਿਹੜਾ ਮੈਲਟ ਕੀਤਾ ਮਤਲਬ ਘਿਓ ਪਾ ਦਿੱਤਾ ਹੈ। ਜਿੰਨਾ ਅਸੀਂ ਬੇਸਣ ਲੈਣਾ ਹੈ ਉਨਾ ਹੀ ਅਸੀਂ ਘਿਓ ਲੈਣਾ ਹੈ ਤੇ ਉਨੀ ਹੀ ਅਸੀਂ ਖੰਡ ਲੈਣੀ ਹੈ। ਪਰ ਜੇ ਤੁਸੀਂ ਖੰਡ ਘੱਟ ਵੱਧ ਪਸੰਦ ਕਰਦੇ ਹੋ ਤਾਂ ਆਪਣੇ ਹਿਸਾਬ ਨਾਲ ਘੱਟ ਵੱਧ ਵਧਾ ਸਕਦੇ ਹੋ। ਜਿਹੜਾ ਅਸੀਂ ਪੇੜਾ ਬਣਾ ਕੇ ਰੱਖਿਆ ਸੀ ਉਹ ਅਸੀਂ ਹੁਣ ਘਿਓ ਦੇ ਵਿੱਚ ਇਹਨੂੰ ਛੱਡ ਦੇਵਾਂਗੇ। ਕੜਛੀ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹ ਵਾਲੇ ਪੇੜੇ ਨੂੰ ਖੋਲਾਂਗੇ, ਇਹਨੂੰ ਤੋੜਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜਾ ਇਹ ਪੇੜਾ ਹੈਗਾ ਖੁੱਲ੍ਹ ਜਾਂਦਾ ਹੈ। ਬੇਸਣ ਵਿੱਚ ਮਲਾਈ ਹੋਣ ਦੇ ਕਰਕੇ ਇਹ ਥੋੜ੍ਹਾ ਜਿਹਾ ਕੜਾਹੀ ਦੇ ਨਾਲ ਚਿਪਕਣਾ ਸ਼ੁਰੂ ਹੋ ਜਾਂਦਾ ਹੈ, ਪਰ ਜਿਹੜੀ ਕੜਛੀ ਆਪਾਂ ਲਗਾਤਾਰ ਚਲਾਉਂਦੇ ਰੱਖਾਂਗੇ, ਇਹਨੂੰ ਕੜਾਹੀ ਦੇ ਨਾਲੋਂ ਲਾਵਾਂਗੇ। ਇੱਥੇ ਅਸੀਂ ਆਪਣੀ ਜਿਹੜੀ ਕੜਛੀ ਆ ਉਹ ਚੇਂਜ ਕਰ ਲਈ ਹੈ, ਕਿਉਂਕਿ ਜਿਹੜੀ ਲੱਕੜ ਦੀ ਕੜਛੀ ਦੇ ਨਾਲੋਂ ਜਿਹੜਾ ਕੜਾਹੀ ਦੇ ਨਾਲ ਥੱਲੇ ਚਿਪਕਣਾ ਸ਼ੁਰੂ ਹੋਇਆ ਹੈ, ਇਹ ਲੱਥ ਨਹੀਂ ਰਿਹਾ ਸੀਗਾ, ਤੇ ਆਹ ਅਸੀਂ ਸਟੀਲ ਦੀ ਲੈ ਲਈ ਹੈ, ਇਹਨਾਂ ਜਿਹੜਾ ਲੱਥ ਰਿਹਾ ਹੈ। ਅਸੀਂ ਦਵਾ ਦਵ ਜਿਹੜਾ ਹੈਗਾ ਇਹਨੂੰ ਲਾਹ ਦੇਵਾਂਗੇ ਨਾਲ ਉਹਦੀ, ਤੇ ਜਿਹੜਾ ਆਪਣਾ ਬੇਸਣ ਹੈ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਅਸੀਂ ਲਾਲ ਕਰਾਂਗੇ। ਦੇਖੋ ਇਹਨੇ ਘਿਓ ਛੱਡਣਾ ਬਿਲਕੁਲ ਸ਼ੁਰੂ ਕਰ ਦਿੱਤਾ ਹੈ ਤੇ ਇਹ ਥੱਲੇ ਵੀ ਨਹੀਂ ਲੱਗ ਰਿਹਾ। ਹੁਣ ਲਗਾਤਾਰ ਆਪਾਂ ਕੜਛੀ ਜਿਹੜੀ ਚਲਾਉਂਦੇ ਰੱਖਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਲਾਲ ਹੋਣ ਤੱਕ ਭੁੰਨਾਂਗੇ। ਪਰ ਅਸੀਂ ਜਿਹੜੀ ਗੈਸ ਹੈ ਉਹਨੂੰ ਮੱਠੇ ਸੇਕ ਉੱਤੇ ਹੀ ਰੱਖਾਂਗੇ, ਤੇਜ਼ ਗੈਸ ਦੇ ਉੱਤੇ ਨਹੀਂ ਭੁੰਨਾਂਗੇ। ਤੇਜ਼ ਦੇ ਉੱਪਰ ਜਿਹੜਾ ਇਹ ਸੜ ਜਾਏਗਾ, ਮੱਠੇ ਜਿਹੀ ਹਲਕੀ ਜਿਹੀ ਅੱਗ ਦੇ ਉੱਤੇ ਅਸੀਂ ਇਹਨੂੰ ਪਕਾਵਾਂਗੇ। ਬੇਸਣ ਜਿਹੜਾ ਇੱਧਰ ਸਾਡਾ ਹੈਗਾ ਇਹ ਭੁੱਜ ਹੋ ਚੁੱਕਾ ਹੈ, ਇਹਦਾ ਕਲਰ ਜਿਹੜਾ ਪੂਰੀ ਤਰ੍ਹਾਂ ਚੇਂਜ ਹੋ ਗਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਡਰਾਈ ਫਰੂਟ ਪਾ ਦੇਵਾਂਗੇ। ਗੈਸ ਨੂੰ ਅਸੀਂ ਬਿਲਕੁਲ ਘੱਟ ਰੱਖਾਂਗੇ।
ਦਸ ਬਾਰਾਂ ਅਸੀਂ ਇਹਦੇ ਵਿੱਚ ਕਾਜੂ ਪਾਵਾਂਗੇ ਤੇ ਨਾਲ ਅਸੀਂ ਦਸ ਕੀ ਬਦਾਮ ਪਾਏ ਨੇ। ਬਦਾਮਾਂ ਨੂੰ ਅਸੀਂ ਵਿੱਚੋਂ ਦੀ ਚੀਰਾ ਦੇ ਕੇ ਕੱਢ ਦਿੱਤਾ ਸੀਗਾ ਤੇ ਕਾਜੂ ਆਪਾਂ ਸਾਬਤੇ ਹੀ ਪਾ ਦਿੱਤੇ ਨੇ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਜਦੋਂ ਭੁੰਨ ਲਵਾਂਗੇ ਬੇਸਨ ਦੇ ਵਿੱਚ, ਫਿਰ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ। ਇੱਥੇ ਜਿਹੜੀ ਕੌਲੀ ਦੇ ਨਾਲ ਅਸੀਂ ਬੇਸਨ ਲਿਆ ਸੀ, ਉਸੇ ਕੌਲੀ ਦੇ ਨਾਲ ਅਸੀਂ ਦੋ ਕੌਲੀਆਂ ਦੁੱਧ ਦੀਆਂ ਇੱਕ ਵੱਖਰੇ ਮੱਗ ਦੇ ਵਿੱਚ ਪਹਿਲਾਂ ਇਕੱਠਾ ਦੁੱਧ ਪਾ ਕੇ ਰੱਖ ਲਵਾਂਗੇ ਨਾਪ ਕੇ। ਫਿਰ ਅਸੀਂ ਇਕੱਠਾ ਹੀ ਦੁੱਧ ਇੱਕਦਮ ਪਾਣਾ ਹੈ ਕੜਾਹੀ ਦੇ ਵਿੱਚ, ਕੌਲੀ ਕੌਲੀ ਕਰਕੇ, ਹੌਲੀ ਹੌਲੀ ਨਹੀਂ ਪਾਣਾ। ਫਿਰ ਇੰਨੀ ਦੇਰ ਨੂੰ ਜਿਹੜੇ ਨਾ ਇਹਦੇ ਢੇਲੇ ਜਿਹੇ ਜੰਮਣੇ ਸ਼ੁਰੂ ਹੋ ਜਾਂਦੇ ਬੇਸਨ ਦੇ। ਜਦੋਂ ਅਸੀਂ ਪਾਣਾ ਹੈ, ਪਹਿਲਾਂ ਅਸੀਂ ਨਾਪ ਕੇ ਉਹਨੂੰ ਵੱਖਰਾ ਰੱਖ ਲੈਣਾ ਹੈ। ਤੇ ਇੱਧਰ ਜਿਹੜੀ ਕੜਛੀ ਹੁਣ ਆਪਾਂ ਲਗਾਤਾਰ ਚਲਾਵਾਂਗੇ ਤੇ ਦੁੱਧ ਨੂੰ ਅਸੀਂ ਪਕਾਵਾਂਗੇ। ਹੁਣ ਅਸੀਂ ਇਹ ਵਾਲੀ ਸਟੇਜ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਖੰਡ। ਇੱਥੇ ਜਿਹੜੀ ਖੰਡ ਅਸੀਂ ਲੈਣੀ ਹੈ, ਉਹ ਅਸੀਂ ਮੈਂ ਪੌਣਾ ਕੁ ਕੱਪ ਲਈ ਹੈ। ਜੇ ਤੁਸੀਂ ਮਿੱਠਾ ਤੇਜ਼ ਪਸੰਦ ਕਰਦੇ ਹੋ, ਤੁਸੀਂ ਭਰ ਕੇ ਪੂਰਾ ਇੱਕ ਕੱਪ ਪਾ ਸਕਦੇ ਹੋ। ਤੇ ਇੱਥੇ ਮੈਂ ਖੰਡ ਦੀ ਜਗ੍ਹਾ ਤੇ ਮਿਸ਼ਰੀ ਲਈ ਹੈ। ਤੁਸੀਂ ਜੇ ਖੰਡ ਪਸੰਦ ਕਰਦੇ ਹੋ ਤੇ ਖੰਡ ਹੀ ਪਾਇਓ, ਪਰ ਮੈਂ ਇੱਥੇ ਮਿਸ਼ਰੀ ਪਾਈ ਹੈ, ਮਿਸ਼ਰੀ ਦਾ ਜਿਹੜਾ ਪਾਊਡਰ। ਤੇ ਹੁਣ ਥੋੜ੍ਹੀ ਦੇਰ ਆਪਾਂ ਇਹਨੂੰ ਲਗਾਤਾਰ ਪਕਾਵਾਂਗੇ, ਕੜਛੀ ਨੂੰ ਚਲਾਉਂਦੇ ਰੱਖਾਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪੀਲਾ ਰੰਗ ਪਾਵਾਂਗੇ। ਪੀਲੇ ਰੰਗ ਦੇ ਨਾਲ ਜਿਹੜਾ ਨਾ ਕੜਾਹ ਦਾ ਕਲਰ ਬਹੁਤ ਜ਼ਿਆਦਾ ਸੋਹਣਾ ਆਉਣਾ ਹੈ। ਤੇ ਜੇ ਤੁਸੀਂ ਪਾਣਾ ਚਾਹੁੰਦੇ ਹੋ ਪਾ ਲਿਓ, ਜੇ ਤੁਹਾਨੂੰ ਨਹੀਂ ਪਸੰਦ ਤੁਸੀਂ ਨਾ ਪਾਇਓ। ਇੱਥੇ ਮੈਂ ਥੋੜ੍ਹਾ ਜਿਹਾ ਲਵਾਂਗੀ ਪੌਣਾ, ਮਤਲਬ ਕਿ ਨਾ ਚਮਚ ਦਾ ਚੌਥਾ ਕੁ ਹਿੱਸਾ ਰੰਗ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਘੋਲ ਕੇ ਇਹਦੇ ਵਿੱਚ ਪਾ ਦੇਵਾਂਗੀ। ਇਹਦੇ ਨਾਲ ਜਿਹੜਾ ਮੈਨੂੰ ਕਲਰ ਨਾ ਜ਼ਿਆਦਾ ਸੋਹਣਾ ਲੱਗਦਾ ਹੈ ਪੀਲੇ ਰੰਗ ਦਾ। ਤੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਸੀ ਘਿਓ ਪਾਉਣ ਦੇ ਨਾਲ ਜਿਹੜਾ ਕੜਾਹ ਦੇ ਵਿੱਚ ਸ਼ਾਈਨਿੰਗ ਜਿਹੀ ਆ ਜਾਂਦੀ ਹੈ। ਇੱਧਰ ਜਿਹੜਾ ਸਾਡਾ ਦੁੱਧ ਚੰਗੀ ਤਰ੍ਹਾਂ ਸਾਰਾ ਸੁੱਕ ਚੁੱਕਾ ਹੈ, ਗੈਸ ਨੂੰ ਅਸੀਂ ਬੰਦ ਕਰ ਦਿੱਤਾ ਹੈ। ਕੜਾਹ ਸਾਡਾ ਬਣ ਕੇ ਤਿਆਰ ਹੈ। ਲੋ ਜੀ, ਕੜਾਹ ਬਣ ਕੇ ਤਿਆਰ ਹੈ। ਤੁਸੀਂ ਜਦੋਂ ਇਹ ਕੜਾਹ ਨੂੰ ਖਾਓਗੇ ਨਾ, ਤੁਹਾਨੂੰ ਇੱਦਾਂ ਲੱਗੇਗਾ ਕਿ ਅਸੀਂ ਮੂੰਗੀ ਦਾ ਕੜਾਹ ਖਾ ਰਹੇ ਹਾਂ। ਤੁਹਾਨੂੰ ਬਿਲਕੁਲ ਹੀ ਮਹਿਸੂਸ ਨਹੀਂ ਹੋਣਾ ਕਿ ਇਹ ਬੇਸਨ ਦਾ ਕੜਾਹ ਬਣਿਆ ਹੋਇਆ ਹੈ। ਤੁਹਾਨੂੰ ਇੱਕ ਪਰਸੈਂਟ ਵੀ ਮਹਿਸੂਸ ਨਹੀਂ ਹੋਏਗਾ ਕਿ ਅਸੀਂ ਬੇਸਨ ਦਾ ਕੜਾਹ ਖਾਧਾ ਹੈ। ਕੜਾਹ ਬਣ ਕੇ ਸਾਡਾ ਤਿਆਰ ਹੈ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਬਣੀ ਹੈ ਤੇ ਇਹਨੂੰ ਟਰਾਈ ਜ਼ਰੂਰ ਕਰਿਓ। ਮੈਂ ਹਰੇਕ ਨੂੰ ਕਹਿੰਦੀ ਹਾਂ, ਜਿਹੜੇ ਬੰਦੇ ਨੇ ਦੇਖਿਆ ਨਾ, ਮਤਲਬ ਦੇਖੇਗਾ ਵੀਡੀਓ, ਜ਼ਰੂਰ ਟਰਾਈ ਕਰੇ ਤੇ ਮੈਨੂੰ ਦੱਸੇ ਕਿੱਦਾਂ ਦਾ ਬਣਿਆ ਹੈ। ਮਿਲਦੇ ਹਾਂ ਫਿਰ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ।